ਤੁਸੀਂ ਵੇਖ ਰਹੇ ਹੋ ਲੇਖਾ ਜੋਖਾ ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜਟਪੁਰੀ ਸਾਹਿਬ, ਮੇਰੇ ਨਾਲ ਲਾਈਵ ਜੁੜੇ ਨੇ ਤੇ ਅੱਜ ਗੱਲਬਾਤ ਕਰਾਂਗੇ ਆਨਲਾਈਨ ਜਿਹੜੀ ਸੁਵਿਧਾ ਪੰਜਾਬ ਸਰਕਾਰ ਨੇ ਦਿੱਤੀ ਆ ਤੇ ਆਨਲਾਈਨ ਹੀ ਮੇਰੇ ਨਾਲ ਪਰਮਿੰਦਰ ਸਿੰਘ ਜਟਪੁਰੀ ਸਾਹਿਬ ਜੁੜੇ ਨੇ। ਜਟਪੁਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਲੇਖਾ ਜੋਖਾ ਦੇ ਇੱਕ ਹੋਰ ਪ੍ਰੋਗਰਾਮ ਦੇ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸੁਨੀਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੀ।
ਤੇ ਜਟਪੁਰੀ ਸਾਹਿਬ, ਸਭ ਤੋਂ ਪਹਿਲਾ ਸਵਾਲ ਆਨਲਾਈਨ ਤੇ ਹੀ, ਕਿਉਂਕਿ ਜਮਾਬੰਦੀ ਦਾ ਜ਼ਮੀਨਾਂ ਨਾਲ ਜੁੜਿਆ ਮਸਲਾ ਕਾਫੀ ਪੰਜਾਬ ਦੇ ਵਿੱਚ ਰੋਲੇ ਵਾਲਾ ਰਹਿੰਦਾ ਸੀ, ਪਰ ਹੁਣ ਇੱਕ ਹੋਰ ਮਾਨ ਸਰਕਾਰ ਨੇ ਲੋਕਾਂ ਦੇ ਹਿੱਤਾਂ ਦੇ ਵਿੱਚ ਵੱਡਾ ਸਟੈਪ ਚੱਕਦੇ ਹੋਏ ਆਨਲਾਈਨ ਜਿਹੜੀ ਈਜੀ ਜਮਾਬੰਦੀ ਪੋਰਟਲ ਦੀ ਸ਼ੁਰੂਆਤ ਕੀਤੀ ਆ, ਕਿਵੇਂ ਵੇਖਦੇ ਹੋ, ਕਿਵੇਂ ਫਾਇਦਾ ਹੋਏਗਾ?
ਹਾਂਜੀ ਸੁਨੀਲ ਜੀ, ਸਭ ਤੋਂ ਵੱਡੀ ਗੱਲ ਆ ਇਹ ਜਿਹੜਾ ਹੈਗਾ ਫੈਸਲਾ ਈਜੀ ਜਮਾਬੰਦੀ ਦਾ, ਫਰਦ ਦਾ ਜਿਹੜੀ ਘਰ ਬੈਠਿਆਂ ਜਾਂ ਫਰਦ ਵੀ ਮਿਲ ਸਕਦੀ ਹੈ ਮੋਬਾਈਲ ਤੇ, ਜਿਹੜਾ ਹੈਗਾ WhatsApp ਤੇ ਤੁਸੀਂ ਅਪਲਾਈ ਕਰੋਗੇ ਤੁਹਾਨੂੰ ਫਰਦ ਮਿਲ ਸਕਦੀ ਹੈ। ਤਿੰਨ ਰੀਜ਼ਨ ਨੇ, ਤਿੰਨ ਇਹਨਾਂ ਤਰੀਕੇ ਨੇ ਕਿਵੇਂ ਕਿਵੇਂ ਆਪਾਂ ਦੱਸਾਂਗੇ ਫਰਦ ਮਿਲ ਸਕਦੀ ਆ। ਆਪਾਂ ਪਹਿਲਾਂ ਸਭ ਤੋਂ ਗੱਲ ਕਰ ਲਈਏ, ਇਹ ਭਾਰਤ ਦਾ ਪਹਿਲਾ ਸੂਬਾ ਬਣ ਗਿਆ ਪੰਜਾਬ ਜਿਹੜਾ ਕਿ ਸਾਨੂੰ ਜਿਹੜਾ ਹੈਗਾ ਆਨਲਾਈਨ ਜਿਹੜੀ ਹੈਗੀ ਆ ਫਰਦ ਜਮਾਬੰਦੀ ਮਿਲ ਰਹੀ ਆ, ਕਿਉਂਕਿ ਅੱਜ ਸਟਾਰਟ ਕਰਤਾ। ਭਾਵੇਂ ਕਿ ਦੇਖਿਆ ਜਾਵੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ, ਉਹ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ ਉਹ ਤੇ ਉਂਗਲ ਉਠਾਉਂਦੇ ਨੇ ਵੀ ਦਿੱਲੀ ਤੋਂ ਆ ਕੇ ਪੰਜਾਬ ਨੂੰ ਚਲਾ ਰਿਹਾ ਸੀ, ਪੰਜਾਬ ਤੇ ਕੰਟਰੋਲ ਕਰ ਲਿਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ। ਪਰ ਜੇਕਰ ਦੇਖਿਆ ਜਾਵੇ ਜਿਹੜੇ ਕਿ ਪਿਛਲੇ ਦਿਨਾਂ ਤੋਂ ਜਿਹੜੇ ਫੈਸਲੇ ਹੋ ਰਹੇ ਨੇ ਉਹ ਵਾਕਈ ਆਮ ਲੋਕਾਂ ਦੇ ਪੱਖ ਦੇ ਹੋ ਰਹੇ ਨੇ, ਕਿਉਂਕਿ ਭਾਵੇਂ ਕਿ 2 ਸਾਲ ਵੀ ਪਹਿਲਾਂ 2.5 ਸਾਲ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲੀ ਆ, ਮੁੱਖ ਮੰਤਰੀ ਭਗਵੰਤ ਮਾਨ ਨੇ ਚਲਾਈ ਆ, ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਹੀ ਚਲਾ ਰਹੇ ਨੇ, ਪਰ ਜਾਣੀ ਕਿ ਉਹਨਾਂ ਦਾ ਦੋਸ਼ ਆ ਵੀ ਉਹ ਵਿਖਾਵਾ ਵਾ, ਮੁੱਖ ਮੰਤਰੀ ਭਗਵੰਤ ਮਾਨ ਤਾਂ ਡੰਮੀ ਨੇ। ਪਰ ਜੇਕਰ ਦੇਖਿਆ ਜਾਵੇ ਵਿਜ਼ਨ ਪਿੱਛੇ ਅਰਵਿੰਦ ਕੇਜਰੀਵਾਲ ਦਾ ਚੱਲਦਾ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਜਿਹੜੇ ਕਿ ਇੱਕ ਨੈਸ਼ਨਲ ਪਾਰਟੀ ਬਣਾਈ ਆ ਆਮ ਆਦਮੀ ਪਾਰਟੀ ਦੀ, ਭਾਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਲਗਾਤਾਰ 3 ਵਾਰ ਸਰਕਾਰ ਬਣਾਈ ਆ, ਉੱਥੋਂ ਦੀ ਆ ਜਿਹੜੀ ਕਾਰਪੋਰੇਸ਼ਨ ਆ ਉਹ ਤੇ ਵੀ ਜਿਹੜਾ ਹੈਗਾ ਇਹਨਾਂ ਦਾ ਕਬਜ਼ਾ ਰਿਹਾ ਹੈਗਾ ਵਾ। ਤੇ ਪਰ ਉਹਨਾਂ ਦਾ ਇਹ ਮਜਬੂਰੀ ਆ ਪੰਜਾਬ ਨੂੰ ਇੱਕ ਨਮੂਨਾ ਬਣਾਉਣਾ, ਪੂਰੇ ਦੇਸ਼ ਵਿੱਚ ਰੱਖਣਾ, ਕਿਉਂਕਿ ਉਹ ਦੇਸ਼ ਦੀ ਰਾਜਨੀਤੀ ਕਰ ਰਿਹਾ, ਕਿਉਂਕਿ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਉਹਨਾਂ ਦਾ ਸੁਪਨਾ ਜਿਹੜਾ ਕਿ ਪਹੁੰਚਣ ਦਾ, ਕਿਉਂ ਭਾਵੇਂ ਕਿ ਜਿਹੜਾ ਹੈਗਾ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਖਿਲਾਫ ਜਿਹੜਾ ਹੈਗਾ ਇਹਨਾਂ ਨੇ ਇੱਕ ਗਰੁੱਪ ਵੀ ਬਣਿਆ ਸੀ ਜਿਹਦੇ ਵਿੱਚ ਕਾਂਗਰਸ ਵੀ ਸ਼ਾਮਲ ਸੀ, ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਪਾਰਟੀਆਂ ਜਿਹੜੀਆਂ ਦੇਸ਼ ਦੀਆਂ ਸ਼ਾਮਲ ਨੇ। ਪਰ ਆਪਾਂ ਸਿੱਧਾ ਇੱਧਰ ਆਪਾਂ ਗੱਲ ਮੁੱਦੇ ਤੇ ਲਿਆਈਏ, ਕਿਉਂਕਿ ਜੇਕਰ ਦੇਖਿਆ ਜਾਵੇ ਅਰਵਿੰਦ ਕੇਜਰੀਵਾਲ ਦਾ ਇਹ ਕਹਿੰਦੇ ਆ ਵੀ ਡ੍ਰੀਮ ਸੁਪਨਾ ਸੀ ਵੀ ਜਿਹੜੀ ਆਮ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਲੁੱਟ ਖਸੁੱਟ ਕਿੱਥੇ ਹੁੰਦੀ ਸੀ ਆਪਣੇ ਸੁਨੀਲ ਜੀ? ਪਿੰਡਾਂ ਦੇ ਆਮ ਲੋਕਾਂ ਦੀ। ਕਿਵੇਂ ਜੀ? ਕਿਉਂਕਿ ਇਹਦੇ ਵਿੱਚ 40 ਲੱਖ ਹਰ ਸਾਲ ਜਿਹੜੀ ਹੈਗੀ ਆ ਜਮਾਬੰਦੀਆਂ ਲੋਕ ਪ੍ਰਾਪਤ ਕਰਦੇ ਆ ਫਰਦਾਂ, ਜਿਹਦੇ ਵਿੱਚੋਂ ਵੱਡੀ ਗਿਣਤੀ ਵਿੱਚ ਕਿਸਾਨ ਨੇ, ਕਿਸਾਨ ਜੁੜਿਆ ਹੋਇਆ ਫਰਦਾਂ ਦੇ ਨਾਲ ਆਮ ਤੌਰ ਤੇ, ਕਿਉਂਕਿ ਲੋਕਾਂ ਨੂੰ ਤਾਂ ਜਿਹੜੇ ਜਿਨ੍ਹਾਂ ਦੇ ਪਲਾਟ ਵਗੈਰਾ ਉਹਨਾਂ ਨੂੰ ਵੀ, ਜਿਹਨੇ ਜਿਹੜੇ ਪੀੜਤ ਨੇ ਪਿਛਲੇ ਸਮੇਂ ਦੇ ਵਿੱਚ, ਉਹਨਾਂ ਨੂੰ ਬਕਾਇਦਾ ਚੁਕੰਨੇ ਨੇ। ਕਿਉਂਕਿ ਮੈਂ ਦੱਸਦਾ ਸੁਨੀਲ ਜੀ, ਮੈਂ ਕਹਿੰਦਾ 2008, 9, 10 ਦੀ ਗੱਲ ਕਰਾਂ, ਉੱਥੇ ਲੁਧਿਆਣੇ ਦੇ ਵਿੱਚ ਸਾਊਥ ਸਿਟੀ ਵੀ ਕੱਟਿਆ ਗਿਆ, ਬੜੀਆਂ ਕਲੋਨੀਆਂ ਕੱਟੀਆਂ ਗਈਆਂ ਸੀ, ਉਹਦੇ ਵਿੱਚ ਬੂਮ ਆਇਆ ਸੀ ਇੱਕਦਮ ਪ੍ਰਾਪਰਟੀ ਦੇ ਵਿੱਚ। ਉੱਥੇ NRI ਨੇ ਪਲਾਟ ਲੈ ਕੇ ਰੱਖ ਗਏ, ਜਦੋਂ 3-4 ਸਾਲ ਬਾਅਦ ਵਾਪਸ ਆਏ ਉਹਨਾਂ ਦੇ ਪਲਾਟ ਲੱਭਦੇ ਨਹੀਂ ਸੀ, ਕਿਉਂਕਿ ਇਹਦੇ ਵਿੱਚ ਵੀ ਵੱਡੀ ਇੱਕ ਕ੍ਰਾਂਤੀ ਕੀਤੀ ਆ ਜਮਾਬੰਦੀ ਦੇ ਵਿੱਚ, ਫਰਦ ਦੇ ਵਿੱਚ। ਉਹ ਆਪਣੀ ਰਜਿਸਟਰੀ ਚੱਕੀ ਫਿਰਦੇ ਸੀ, ਪਰ ਪਟਵਾਰੀ ਕਹਿੰਦਾ ਸੀ ਤੁਹਾਡੀ ਰਜਿਸਟਰੀ ਆ ਜੀ, ਪਲਾਟ ਹੀ ਹੈ ਨਹੀਂਗਾ। ਇਹ ਪਲਾਟ ਵੀ ਗੁੰਮ ਹੋ ਜਾਂਦੇ ਸੀ, ਪਲਾਟ ਗਾਇਬ ਹੋ ਜਾਂਦੇ ਸੀ। ਕਈ ਤਰ੍ਹਾਂ ਜਿਹੜੇ ਕੋਰਟਾਂ ਦੇ ਵਿੱਚ ਅਜੇ ਤੱਕ ਮਾਮਲੇ ਵੀ ਚੱਲਦੇ ਨੇ ਉਹ, ਕਿਉਂਕਿ ਲੋਕ ਪਟਵਾਰੀ ਨਾਲ ਮਿਲ ਕੇ ਜਿਹੜਾ ਹੈਗਾ ਕਬਜ਼ੇ ਦੀ, ਪਟਵਾਰੀ ਦੇ ਹੱਥ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਸੀ। ਪਰ ਇਸ ਵਾਰ ਪਟਵਾਰੀਆਂ ਦੇ ਭਗਵੰਤ ਮਾਨ ਸਰਕਾਰ ਨੇ ਹੱਥ ਵੱਢ ਦਿੱਤੇ, ਕਿਉਂਕਿ ਇਹ ਫੈਸਲਾ ਕਰਕੇ ਸਿੱਧੇ ਤੌਰ ਤੇ ਜਿਹੜਾ ਹੈਗਾ ਪਟਵਾਰੀ ਨੂੰ ਜਿਹੜਾ ਜਮਾਬੰਦੀ ਦਾ ਲੋਕ ਉਹਨੂੰ ਸਲੂਟ ਮਾਰਦੇ ਸੀ। ਪਟਵਾਰੀ ਦਾ ਰੁਤਬਾ ਡੀਸੀ ਨਾਲੋਂ ਕਿਸਾਨਾਂ ਦੇ ਵਿੱਚ ਵੱਡਾ ਗਿਣਿਆ ਜਾਂਦਾ ਸੀ, ਕਿਉਂਕਿ ਜੇਕਰ ਦੇਖਿਆ ਜਾਵੇ ਬਹੁਤ ਸਾਰੀਆਂ ਥਾਵਾਂ ਤੇ ਘਟਨਾਵਾਂ ਤੇ ਦੇਖਦੇ ਹਾਂ ਸੁਨੀਲ ਜੀ, ਜਦੋਂ ਡੀਸੀ ਵੀ ਪਹੁੰਚਦਾ ਪਟਵਾਰੀ ਨੂੰ ਤਾਂ ਪਹੁੰਚਣਾ ਹੀ ਹੁੰਦਾ। ਪਟਵਾਰੀ ਦੇ ਲੋਕ ਪਹਿਲਾਂ ਪੈਰੀਂ ਹੱਥ ਕਿਸਾਨ ਲਾਉਂਦੇ, ਮੈਂ ਖੁਦ ਦੇਖੇ ਆ, ਕਿਉਂਕਿ ਇੱਕ ਥਾਂ ਰੈਸਕਿਊ ਚੱਲ ਰਿਹਾ ਸੀ, ਬੋਰ ਜਿਹੜੇ ਬੰਦੇ ਦੱਬੇ ਹੋਏ ਸੀ, ਜਿਹੜੇ ਬੋਰ ਡੂੰਘਾ ਕਰਦੇ। ਮੈਂ ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਮੈਂ ਵੀ ਉੱਥੇ ਕਵਰੇਜ ਕਰਨ ਲਈ ਪੱਤਰਕਾਰਤਾ ਮੈਂ ਕਰ ਰਿਹਾ ਸੀ, ਉੱਥੇ ਪਹੁੰਚਿਆ। ਉੱਥੇ ਜਦੋਂ ਦੇਖਿਆ ਡੀਸੀ ਸਾਹਿਬ ਆ ਗਏ, ਤੇ ਡੀਸੀ ਸਾਹਿਬ ਆ ਗਏ ਤੇ ਪਟਵਾਰੀ ਡੀਸੀ ਦੇ ਪਿੱਛੇ ਪਿੱਛੇ ਉਹਦੀ ਆਓ ਭਗਤ ਕਰਨ ਦੇ ਫਿਰਦਾ ਸੀ, ਕਿਉਂਕਿ ਮੌਕਾ ਦੇਖਣ ਲਈ ਡੀਸੀ ਐਸਡੀਐਮ ਪਹੁੰਚੇ। ਪਰ ਲੋਕ ਜਾ ਕੇ ਚਾਹ ਦਾ ਪਾਣੀ ਵੀ ਪਹਿਲਾਂ ਪਟਵਾਰੀ ਸਾਹਿਬ ਨੂੰ ਦੇਣ, ਕੋਈ ਪਟਵਾਰੀ ਦੇ ਪੈਰੀਂ ਹੱਥ ਲਾਵੇ, ਜਾਣੀ ਕਿ ਪਟਵਾਰੀ ਨੂੰ ਰੱਬ ਮੰਨਦੇ ਸੀ ਜਿੰਨੀ ਕਿ ਕਿਸਾਨ ਜਿਹੜੇ ਹੈ, ਕਿਉਂਕਿ ਉਹਨਾਂ ਦੀ ਜ਼ਮੀਨ ਦੀ ਰੱਖਿਆ ਕਰਦਾ। ਉਹਦੇ ਪਿੱਛੇ ਉਹਦੇ ਕਈ ਜਿਹੜੇ ਹੈਗੇ ਆ ਲੋਕ ਨੇ, ਹਾੜੀ ਸਾਉਣੀ ਜਿਹੜੀਆਂ ਹੈਗੀਆਂ, ਜਦੋਂ ਫਸਲ ਦੀ ਆਉਂਦੀ ਆ ਤਾਂ ਪਟਵਾਰੀ ਨੂੰ ਜਿਹੜਾ ਉਹਦਾ ਕਹਿੰਦੇ ਹੁੰਦੇ ਆ ਵੀ ਰਿਸ਼ਵਤ ਦੇ ਰੂਪ ਦੇ ਵਿੱਚ ਹੀ ਕਹਾਂਗੇ, ਉਹਨਾਂ ਨੂੰ ਪਹੁੰਚਾਉਂਦੇ ਸੀ। ਜੇਕਰ ਜਿਵੇਂ ਕਣਕ ਦੇ ਜਾਂ 2-4 ਕੁਇੰਟਲ ਪਹੁੰਚਾਤੇ, ਜਾਣੀ ਕਿ ਪਟਵਾਰੀ ਮਾਲੋ ਮਾਲ ਹੋ ਜਾਂਦਾ ਸੀ। ਜਦੋਂ ਫਰਦ ਲੈਣੀ ਆ ਉਦੋਂ ਧੱਕੇ ਨਾਲ 500 1000 ਰੁਪਇਆ ਜੇਬ ਚ ਪਾਉਣਾ, ਕਿਉਂਕਿ ਲੋਕਾਂ ਦੇ ਵਿੱਚ ਵੀ ਥੋੜਾ ਜਿਹਾ ਇਹ ਖੂਨ ਦੇ ਵਿੱਚ ਵੜਿਆ ਹੋਇਆ ਸੀ, ਪਟਵਾਰੀ ਨੂੰ ਪੈਸੇ ਦੇ ਕੇ ਹੀ ਫਰਦ ਲੈਣੀ ਆ, ਜਮਾਬੰਦੀ ਲੈਣੀ ਆ, ਕਿਉਂਕਿ ਹੋ ਸਕਦਾ ਪਟਵਾਰੀ ਕਿਤੇ ਇੱਧਰ ਉੱਧਰ ਨੰਬਰ ਨਾ ਪਾ ਦੇਵੇ। ਹੁੰਦਾ ਵੀ ਏਦਾਂ ਹੀ ਸੀ, ਹੁੰਦਾ ਵੀ ਏਦਾਂ ਹੀ ਸੀ। ਪਰ ਹੁਣ ਸੁਨੀਲ ਜੀ, ਜਿਹੜਾ ਇਹ ਅੱਜ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਪੋਰਟਲ ਲਾਂਚ ਕੀਤਾ ਹੈਗਾ ਈਜੀ ਜਮਾਬੰਦੀ, ਉਹਦੇ ਵਿੱਚ ਜਿਹੜੀ ਕਿ ਇਸ ਤਰ੍ਹਾਂ ਹੋ ਗਿਆ ਵੀ ਲੋਕ ਪੋਰਟਲ ਤੇ ਜਾਣਗੇ, 24 ਘੰਟੇ ਜਿਹੜਾ ਹੈਗਾ ਖੁੱਲਿਆ ਵਾ। ਅਨੁਰਾਗ ਵਰਮਾ ਦਾ ਆਪਾਂ ਤੁਹਾਨੂੰ ਜਿਹੜੇ ACS ਨੇ ਜਿਹੜੇ ਹੈਗੇ ਆ, ਐਡੀਸ਼ਨਲ ਚੀਫ ਸੈਕਟਰੀ ਨੇ ਰੈਵਨਿਊ ਵਿਭਾਗ ਦੇ, ਤੇ ਉਹਨਾਂ ਨੇ ਦੱਸਿਆ ਵੀ ਆ ਜਦੋਂ ਲਾਂਚਿੰਗ ਸਮੇਂ, ਆਪਾਂ ਤੁਹਾਨੂੰ ਸੁਣਾਉਣੇ ਆ, ਪਹਿਲਾਂ ਉਹਨਾਂ ਦਾ ਸੁਣਾਈਏ।
ਪਿੰਡਾਂ ਦੇ ਵਸਨੀਕ ਫਰਦ ਕੇਂਦਰਾਂ ਦੇ ਵਿੱਚ ਆ ਕੇ ਫਰਦ ਲੈਂਦੇ ਨੇ। ਹੁਣ ਉਹਦਾ ਸਿਸਟਮ ਅਸੀਂ ਬਹੁਤ ਸੁਖਾਲਾ ਬਣਾ ਦਿੱਤਾ ਹੈ। ਆਪਣੇ ਮੋਬਾਈਲ ਤੇ ਹੀ ਸਾਡੀ ਵੈਬਸਾਈਟ, ਜਿਹਦਾ ਐਡਰੈਸ ਇੱਥੇ ਦਿੱਤਾ ਹੋਇਆ ਹੈ, ਉਸ ਤੇ ਜਾਓ, ਆਪਣੀ ਫਰਦ ਸਿਲੈਕਟ ਕਰੋ, ਗੂਗਲ ਪੇ, ਪੇਟੀਐਮ, ਕਿਸੇ ਦੇ ਨਾਲ ਵੀ ਉਹਦੀ ਪੇਮੈਂਟ ਕਰੋ ਤੇ ਇੰਸਟੈਂਟਲੀ ਤੁਹਾਡੇ WhatsApp ਤੇ ਤੁਹਾਡੀ ਫਰਦ ਉਪਲਬਧ ਹੋ ਜਾਏਗੀ। ਇਹ ਫਰਦ ਜੇ ਤੁਸੀਂ ਦੇਖੋ ਤਾਂ ਇਸ ਤੇ QR code ਲੱਗਿਆ ਹੋਇਆ ਹੈ। QR code ਕੋਈ ਵੀ ਸਕੈਨ ਕਰੇਗਾ ਸਾਹਮਣੇ ਵਾਲਾ ਬੰਦਾ, ਤਾਂ ਉਹ ਸਾਡੀ ਵੈਬਸਾਈਟ ਤੇ ਜਾ ਕੇ ਉਸ ਨੂੰ ਇਹੀ ਫਰਦ ਦਿਖ ਜਾਏਗੀ। ਇਹ ਡਿਜੀਟਲੀ ਸਾਈਨਡ ਵੀ ਹੈ, ਤਾਂ ਇਹਦੀ ਕਾਨੂੰਨੀ ਵੈਧਤਾ ਵੀ ਹੈ। ਤੋ ਇਹਦੇ ਨਾਲ ਜਿਹੜੇ 40 ਲੱਖ ਬੰਦੇ ਹਰ ਸਾਲ ਫਰਦ ਕੇਂਦਰਾਂ 'ਚ ਜਾਂਦੇ ਸੀ, ਉਹਨਾਂ ਦਾ ਕਿੰਨੇ ਮੈਨ ਡੇਜ਼ ਬਚਣਗੇ, ਇਹਦਾ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ। ਪਟਵਾਰੀ ਪਿੱਛੇ ਭੱਜਣ ਦੀ ਲੋੜ ਨਹੀਂ, ਸਾਡੀ ਵੈਬਸਾਈਟ ਹੀ ਹੁਣ ਤੁਹਾਡਾ ਪਟਵਾਰੀ ਹੈ। ਉੱਥੇ ਜਾ ਕੇ ਆਪਣੀਆਂ ਡਿਟੇਲਸ ਭਰੋ। ਫਾਰਮਸ ਅਸੀਂ ਬਿਲਕੁਲ ਸੈਲਫ ਐਕਸਪਲੇਨੇਟਰੀ ਬਣਾ ਦਿੱਤੇ ਨੇ। ਬੜੇ ਦੇਰ ਤੋਂ ਇਹ ਚੱਲਦਾ ਸੀ ਕਿ ਜੀ ਰੈਵਨਿਊ ਦਾ ਕੰਮ ਇੰਨਾ ਗੁੰਝਲਦਾਰ ਹੈ, ਇਸ ਨੂੰ ਕੰਪਿਊਟਰਾਈਜ਼ ਕੀਤਾ ਹੀ ਨਹੀਂ ਜਾ ਸਕਦਾ। ਪਰ ਅਸੀਂ ਰੈਵਨਿਊ ਦੇ ਤੇ ਕੰਪਿਊਟਰ ਦੇ ਮਾਹਰਾਂ ਨਾਲ ਬੈਠ ਕੇ 2-3 ਮਹੀਨੇ ਬ੍ਰੇਨਸਟਾਰਮਿੰਗ ਕੀਤੀ ਤੇ ਬੜੇ ਸਿੰਪਲ ਪਰਫਾਰਮੇ ਬਣਾ ਦਿੱਤੇ ਨੇ, ਜਿਹੜੇ ਤੁਸੀਂ ਖੁਦ ਸਮਝ ਸਕਦੇ ਹੋ। ਉਹ ਪਰਫਾਰਮੇ
ਜੀ ਬਿਲਕੁਲ, ਤੁਸੀਂ ਜੱਟੂ ਸਾਹਿਬ ਜਿੱਦਾਂ ਕਿ ਕਿਹਾ, ਅਨੁਰਾਗ ਸ਼ਰਮਾ ਨੇ ਜੋ ਗੱਲਾਂ ਕਹੀਆਂ, ਅੱਛਾ ਮੋਟੇ ਤੌਰ ਤੇ ਸਮਝਣਾ ਚਾਹੂੰਗਾ, ਕਿਉਂਕਿ ਦੇਖੋ ਤੁਸੀਂ ਕਾਫੀ ਡੂੰਘਾਈ ਨਾਲ ਪਹਿਲੇ ਸਵਾਲ ਦੇ ਵਿੱਚ ਜੋ ਜਵਾਬ ਦਿੱਤੇ ਨੇ, ਕਈ ਦਹਾਕਿਆਂ ਦਾ ਤੁਸੀਂ ਉਹਦੇ 'ਚ ਜ਼ਿਕਰ ਕੀਤਾ ਕਿ ਕਦੋਂ, ਕਿਵੇਂ, ਕਿੱਦਾਂ, ਕੀ ਕੁਛ ਜ਼ਮੀਨੀ ਰਜਿਸਟਰੀ ਜਾਂ ਜਮਾਬੰਦੀ ਦੇ ਲਈ ਹੁੰਦਾ ਸੀ, ਪਰ ਜਿਹੜੀ ਆਨਲਾਈਨ ਫੈਸਿਲਿਟੀ ਦਿੱਤੀ ਗਈ ਆ, ਇਹਦੇ 'ਚ ਕਿੰਨੇ ਕੀ ਦਿਨਾਂ ਦੇ ਵਿੱਚ, ਕਿੰਨੇ ਕੀ ਸਮੇਂ ਦੇ ਵਿੱਚ ਅਪਡੇਸ਼ਨ ਹੋ ਜਾਇਆ ਕਰਨੀ, ਜਾਂ ਸਾਨੂੰ ਹਰ ਇੱਕ ਸੁਵਿਧਾ ਆਨਲਾਈਨ ਹੀ WhatsApp ਤੇ ਜਾਂ ਜਿਹੜੀ ਆਨਲਾਈਨ ਮੇਲ ਆ ਉਹਦੇ ਤੇ ਹੀ ਮਿਲਣੀ ਆ, ਜਾਂ ਇਹਦੇ ਲਈ ਹੋਰ ਕੋਈ ਆਪਸ਼ਨ ਵੀ ਹੈ?
ਮੈਂ ਅਨੁਰਾਗ ਵਰਮਾ ਦਾ ਅਸੀਂ ਹੁਣ ਸੁਣ ਕੇ ਹਟੇ ਆ, ਕਿਉਂਕਿ ਮੈਂ ਹੁਣ ਤੁਹਾਨੂੰ ਇਹਦੇ ਨਾਲ ਇੱਕ ਹੋਰ ਜੁੜੀ ਗੱਲ ਦੱਸ ਦਿਆਂ ਵੀ ਅਨੁਰਾਗ ਵਰਮਾ ਨੇ ਜਿਹੜੀ ਹੈਗੀ ਆ ਦੱਸੀ ਆ ਪੂਰੀ ਡਿਟੇਲ ਦੇ ਨਾਲ। ਲੋਕ ਜਿਹੜੀ ਹੈਗੀ ਆ ਭਾਵੇਂ ਜੇਕਰ ਇਸ ਥਾਂ ਤੇ, ਇਹਨਾਂ ਥਾਂ ਤੇ ਮੁੱਖ ਮੰਤਰੀ ਖੁਦ ਭਗਵੰਤ ਮਾਨ ਦੱਸਦੇ ਤਾਂ ਲੋਕ ਥੋੜਾ ਜਿਹਾ ਯਕੀਨ ਨਹੀਂ ਕਰਦੇ, ਕਿਉਂਕਿ ਹੁਣ ਲੋਕ ਜਿਹੜੇ ਹੈਗੇ ਆ ਪੋਲੀਟੀਕਲ ਪਾਰਟੀ ਤੇ ਭਾਵੇਂ ਕੋਈ ਕਾਬਜ ਆ, ਜਦੋਂ ਅਫਸਰ ਦੱਸਦਾ, ਪੂਰੀ ਜਾਣਕਾਰੀ ਦਿੰਦਾ, ਲੋਕਾਂ ਨੂੰ ਯਕੀਨ ਹੁੰਦਾ। ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਦਿਨੀ ਦੱਸ ਕੇ ਹਟੇ ਆ, ਕਿਉਂਕਿ ਉਹਨਾਂ ਨੇ ਹੁਣ ਜਿਹੜਾ ਰਜਿਸਟਰੀਆਂ ਦਾ, ਆਨਲਾਈਨ ਰਜਿਸਟਰੀਆਂ ਦਾ ਵੀ ਪਾਇਲਟ ਪ੍ਰੋਜੈਕਟ ਆ, ਨਮੂਨਾ ਇੱਕ ਤਜਰਬਾ ਕੀਤਾ ਮੋਹਾਲੀ ਜ਼ਿਲ੍ਹੇ ਦਾ। ਮੋਹਾਲੀ ਜ਼ਿਲ੍ਹੇ ਦੀਆਂ ਸਾਰੀਆਂ ਤਹਿਸੀਲਾਂ, ਸੁਨੀਲ ਜੀ, ਉਹ ਆਨਲਾਈਨ ਰਜਿਸਟਰੀ ਹੋ ਰਹੀਆਂ ਨੇ, ਕਿਉਂਕਿ ਉਹਦੇ ਵਿੱਚ 1076 ਨੰਬਰ ਆ। ਉਹ ਤੇ ਜੇ ਕਿਸੇ ਨੇ ਘਰੇ ਬੈਠੇ ਵੀ ਰਜਿਸਟਰੀ ਕਰਨੀ ਆ, ਪਹਿਲਾਂ ਉਹ ਫੋਨ ਮਾਰੂਗਾ ਵੀ ਮੈਂ ਰਜਿਸਟਰੀ ਕਰਾਉਣੀ ਆ, ਬੰਦਾ ਉਹਨਾਂ ਨੂੰ ਪਹਿਲਾਂ ਦੱਸ ਦੇਗਾ ਡੋਰ ਸਟੈਪ ਡਿਲੀਵਰੀ ਦੇ ਨਾਲ ਜੋੜਤਾ ਵੀ ਮੈਂ ਤੁਹਾਡੇ ਕੋਲੇ ਜੀ ਆ ਰਿਹਾ, ਤੁਸੀਂ ਆਹ ਕਾਗਜ਼ ਤਿਆਰ ਕਰਿਓ, ਦੋ ਗਵਾਹਾਂ ਦੇ ਨਾਮ ਰੱਖਿਓ ਜਿਨ੍ਹਾਂ ਨੇ ਰਜਿਸਟਰੀ ਕਰਾਉਣੀ ਆ ਤੁਹਾਡੀ, ਤਾਂ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਨੰਬਰਦਾਰ ਦਾ ਨਾਮ ਰੱਖਿਓ, ਤੇ ਉਹਨਾਂ ਨੇ ਫਿਰ ਉਦੋਂ ਹੀ ਉਹ ਬੰਦਾ ਪਹੁੰਚਦਾ ਪਹੁੰਚਦਾ ਰਜਿਸਟਰੀ ਲਿਖਦਾ। ਜਦੋਂ ਪਹਿਲਾਂ ਕਿ ਡੀਡ ਰਾਈਟਰ ਕੋਲੇ ਰਜਿਸਟਰੀ ਲਿਖਣ ਜਾਣਾ ਪੈਂਦਾ ਸੀ, ਤੇ ਹੁਣ ਜਿਹੜਾ ਹੈਗਾ ਉਹ ਬੰਦਾ ਜਿਹੜਾ ਹੈਗਾ ਖੁਦ ਪਹੁੰਚਦਾ। ਚਾਹੇ ਡੀਡ ਰਾਈਟਰਾਂ ਨੇ ਵੀ ਪਿੱਛੇ ਜੇ ਧਰਨਾ ਦਿੱਤਾ ਵੀ ਸਾਡੀ ਰੋਜੀ ਰੋਟੀ ਜਿਹੜੀ ਹੈਗੀ ਖੋਹ ਲਈ ਆ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ, ਆਹ ਕਰਨ ਜਾ ਰਹੀ ਆ ਵੱਡਾ ਕੰਮ ਵੀ ਸਾਡੇ, ਪਰ ਉਹਨਾਂ ਨੇ ਇਹ ਵੀ ਕਹਿਤਾ ਜਿਹਦੀ ਮਰਜ਼ੀ ਆ ਡੀਡ ਰਾਈਟਰ ਤੋਂ ਲਿਖਾਵੇ ਰਜਿਸਟਰੀ, ਕਿਉਂਕਿ ਡੀਡ ਰਾਈਟਰ ਲੈਂਦਾ ਸੀ 5000 ਤੇ ਔਰ ਡੀਡ ਰਾਈਟਰ ਹੀ ਤਹਿਸੀਲਦਾਰ ਦਾ ਵਿਚੋਲਾ ਬਣ ਗਿਆ ਸੀਗਾ, ਕਿਉਂਕਿ ਬਹੁਤ ਸਾਰੇ ਡੀਡ ਰਾਈਟਰ ਜਿਹੜੇ ਹੈਗੇ ਆ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਡੀਡ ਰਾਈਟਰ ਜਿਹੜੇ ਹੈਗੇ ਆ ਉਹ ਹਿੱਸੇ ਲੈ ਕੇ ਤਹਿਸੀਲਦਾਰ ਦਾ ਵੀ ਹਿੱਸਾ, ਪਟਵਾਰੀ ਦਾ ਵੀ ਹਿੱਸਾ, ਸਾਰੀ ਇਕੱਠੀ ਰਕਮ ਦੱਸ ਦਿੰਦੇ ਸੀ ਵੀ ਤੇਰਾ ਨਾਲੋਂ ਨਾਲ ਟਾਈਮ ਮਿਲ ਗਿਆ, ਤੇਰੀ ਰਜਿਸਟਰੀ ਹੋ ਗਈ, ਹੋ ਜਾਊਗੀ। ਪਰ ਜੇਕਰ ਨਹੀਂ ਅਗਲਾ ਦਿੰਦਾ ਸੀਗਾ ਤਾਂ ਕਿਉਂਕਿ ਡੀਡ ਰਾਈਟਰ ਦੀ ਸੈਟਿੰਗ ਤਹਿਸੀਲਦਾਰ ਨਾਲ ਹੁੰਦੀ ਸੀ, ਜੇ ਨਹੀਂ ਉਹ ਹੁੰਦਾ ਸੀਗਾ ਤਾਂ ਇਸ ਸਮੇਂ ਤਾਂ ਉਹਦੀ ਰਜਿਸਟਰੀ ਨਹੀਂ ਹੁੰਦੀ ਸੀ, ਕਿਉਂਕਿ ਟਾਈਮ ਨਹੀਂ ਮਿਲਦਾ ਸੀ, ਨੌਕਸ ਕੱਢ ਦਿੱਤੇ ਜਾਂਦੇ ਸੀ।
ਜੀ ਜੈਤਪੁਰੀ ਸਾਹਿਬ, ਮੈਂ ਰੋਕਣਾ ਚਾਹੂੰਗਾ
ਹੁਣ ਸੁਨੀਲ ਜੀ, ਇਹ ਜਿਹੜਾ ਪਾਇਲਟ ਪ੍ਰੋਜੈਕਟ ਆ ਮੋਹਾਲੀ ਦਾ, ਭਾਵੇਂ ਕਿ ਇਹ ਬਾਅਦ ਦੇ ਵਿੱਚ ਆਉਣ ਵਾਲੇ ਮਹੀਨੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਈ ਰਜਿਸਟਰੀ ਜਿਹੜੀ ਹੈਗੀ ਆ, ਈਜੀ ਰਜਿਸਟਰੀ ਲਾਗੂ ਕਰਨੀ ਆ।
ਜੀ।
ਇਹ ਵੀ ਇੱਕ ਐਕਸਕਲੂਸਿਵ ਖਬਰ ਵਾਲੇ ਦੀ ਖਬਰ ਆ, ਕਿਉਂਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇੱਕ ਵਾਰ ਫੇਰ ਆਉਣਗੇ, ਲਾਂਚ ਕਰਨਗੇ ਪੂਰੇ ਪੰਜਾਬ ਦੇ ਵਿੱਚ ਰਜਿਸਟਰੀਆਂ। ਉਹ ਫਿਰ ਜਿਹੜਾ ਬੰਦਾ ਰਜਿਸਟਰੀ ਘਰੇ ਲਿਖੇਗਾ, ਆਪਾਂ ਪੂਰੀ ਗੱਲ ਕਰਦੇ ਆ, ਘਰੇ ਲਿਖਣ ਆਏਗਾ, ਉਹ 500 ਰੁਪਇਆ ਲਏਗਾ ਰਜਿਸਟਰੀ ਲਿਖਣ ਦਾ, ਤੇ ਔਰ 48 ਘੰਟੇ ਦੇ ਵਿੱਚ ਤੁਹਾਨੂੰ ਟਾਈਮ ਮਿਲ ਜਾਏਗਾ ਵੀ ਤੁਸੀਂ ਆ ਜਾਓ ਜੀ, ਆਪਣੇ ਗਵਾਹ ਲਿਆਓ, ਨੰਬਰਦਾਰ ਲਿਆਓ, ਫੋਟੋ ਕਰਾ ਜਾਓ।
ਜੀ
ਜੇਕਰ 48 ਘੰਟੇ ਦੇ ਵਿੱਚ ਕੋਈ ਇਤਰਾਜ਼ ਵੀ ਆ, ਉਹ ਵੀ ਦੇਣਾ ਹੋਏਗਾ ਵੀ ਜੇ ਕੋਈ ਉਹਨਾਂ ਨੂੰ ਕਿਸੇ ਨੂੰ ਇਤਰਾਜ਼ ਆ ਉਹਨੂੰ ਤਹਿਸੀਲਦਾਰ ਨੂੰ ਡਾਕੂਮੈਂਟ ਤੇ, ਉਹਨੇ ਆਨਲਾਈਨ ਹੀ ਦੱਸਣਾ ਪੈਣਾ ਵਾ, ਨਹੀਂ ਤਾਂ ਅੱਗੇ ਇਤਰਾਜ਼ ਜਿਹੜੇ ਹੈਗੇ ਆ ਬਾਅਦ ਦੇ ਵਿੱਚ ਲਾ ਕੇ ਲੋਕਾਂ ਨੂੰ ਮਹੀਨਾ ਮਹੀਨਾ, ਦੋ ਦੋ ਮਹੀਨੇ ਤੋਰੀ ਫਿਰਦੇ ਸੀ ਵੀ ਆਹ ਇਤਰਾਜ਼ ਆ, ਪੂਰਾ ਕਰਕੇ ਉਹ ਫਿਰ ਰਜਿਸਟਰੀ ਬਾਅਦ ਦੇ ਵਿੱਚ ਹੋਊ, ਕਿਉਂਕਿ ਸਟਾਂਪ ਵੀ ਆਨਲਾਈਨ ਹੀ ਮਿਲ ਜਾਣਾ, ਸਭ ਕੁਝ ਆਨਲਾਈਨ ਹੋਣਾ, ਫੋਟੋ ਹੋਣੀ ਆ ਤੇ ਰਜਿਸਟਰੀ ਹੋ ਜਾਣੀ ਆ। ਤੇ ਇੰਤਕਾਲ ਜਿਹੜਾ ਹੈਗਾ 1 ਮਹੀਨੇ ਦਾ ਸਮਾਂ ਦਿੱਤਾ ਵਾ।
ਜੇਕਰ ਕਿਸੇ ਨੂੰ ਫਿਰ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਹੁੰਦਾ ਨਾ ਕਈ ਵਾਰੀ ਅਸੀਂ ਕਾਗਜ਼ ਕੋਈ ਫਿਲ ਕਰਦੇ ਆ, ਸਾਡੇ ਤੋਂ ਕੋਈ ਮਿਸਟੇਕ ਹੋ ਜਾਂਦੀ ਆ ਜਾਂ ਕਿਸੇ ਦੇ ਨਾਂ ਦੇ ਵਿੱਚ ਕੋਈ ਸਪੈਲਿੰਗ ਮਿਸਟੇਕ ਹੋ ਜਾਂਦੀ ਹੈ, ਕੋਈ ਐਡਰੈਸ ਪਤਾ ਗਲਤ ਹੋ ਜਾਂਦਾ, ਤੇ ਉਹਦੀ ਵੀ ਕੀ ਸੁਵਿਧਾ ਆਨਲਾਈਨ ਹੀ ਮਿਲੇਗੀ?
ਜੀ, ਮੈਂ ਦੱਸ ਰਿਹਾ, ਇਹ ਤਾਂ ਹੈਗਾ ਰਜਿਸਟਰੀ ਦੀ ਆਪਾਂ ਗੱਲ ਕਰ ਰਹੇ ਸੀ ਜਿਹੜਾ ਅਜੇ ਪੂਰੇ ਪੰਜਾਬ ਦੇ ਵਿੱਚ ਪ੍ਰੋਜੈਕਟ ਹੋਣਾ। ਅੱਜ ਦੀ ਆਪਾਂ ਮੁੱਦੇ ਤੇ ਆਈਏ, ਅੱਜ ਦਾ ਜਿਹੜਾ ਹੈਗਾ ਈਜੀ ਜਮਾਬੰਦੀ ਦੇ ਵਿੱਚ ਉਹਨਾਂ ਨੇ ਇਹੀ ਕੀਤਾ, ਕਿਉਂਕਿ 40 ਲੱਖ ਇੱਕ ਸਾਲ ਦੇ ਵਿੱਚ ਲਗਭਗ ਹੁੰਦੀਆਂ ਨੇ, ਫਰਦਾਂ ਲੈਂਦੇ ਨੇ ਲੋਕ। ਲੋਕ ਆਪਣੇ WhatsApp ਤੇ ਭੇਜੇਗਾ, ਮੈਸੇਜ ਭੇਜੇਗਾ ਤੇ ਔਰ ਉੱਥੇ Google Pay ਜਿਹੜਾ ਜੋ ਵੀ ਹੈ ਪੇਮੈਂਟ ਦਾ, ਜਿਹੜੀ ਉਹਨਾਂ ਨੂੰ ਨਾਰਮਲ ਜੀ ਮੇਰਾ ਖਿਆਲ 75 ਰੁਪਏ ਜਾਂ 100 ਰੁਪਏ ਹੈਗੀ ਆ ਫੀਸ, ਉਹ ਪੇ ਜਮ੍ਹਾਂ ਕਰਾਏਗਾ ਤਾਂ ਉਹਨੂੰ ਜਿਹੜੇ ਹੈਗਾ ਜਿੰਨੇ ਪੇਜ ਦੇ ਹਿਸਾਬ ਨਾਲ ਆ, ਤਾਂ ਉਹਨਾਂ ਨੂੰ ਸਟੈਂਪ ਕੀਤੀ ਹੋਈ ਜਿਹੜੀ ਹੈਗੀ ਆ ਫਰਦ ਉਹਨਾਂ ਨੂੰ 2-3 ਘੰਟੇ ਦੇ ਵਿੱਚ ਮਿਲ ਜਾਏਗੀ ਆਪਣੀ ਜ਼ਮੀਨ ਦੀ ਫਰਦ, ਆਪਣੇ ਪਲਾਟ ਦੀ ਫਰਦ। ਤੇ ਫਿਰ ਜੇਕਰ ਜੇ ਕਿਸੇ ਨੇ ਨਹੀਂ ਮੋਬਾਈਲ ਤੇ ਕਰਨਾ ਆਉਂਦਾ, ਉਹ ਜਾ ਕੇ ਸੇਵਾ ਕੇਂਦਰ ਦੇ ਵਿੱਚ ਵੀ ਆਪਣਾ ਨਾਮ ਲਿਖਾ ਕੇ ਦੱਸ ਕੇ ਵੀ ਆਹ ਪਿੰਡ ਦੀ ਆ, ਤੇ ਉਹਨਾਂ ਨੂੰ ਉਸੇ ਸਮੇਂ ਫਰਦ ਕੇਂਦਰ ਦੇ ਵਿੱਚ ਵੀ ਜਿਹੜਾ ਹੈਗਾ ਸੇਵਾ ਕੇਂਦਰ ਨੇ ਜਿਹੜੇ ਪੰਜਾਬ ਸਰਕਾਰ ਦੇ, ਉੱਥੋਂ ਵੀ ਮਿਲ ਜਾਣੀ ਆ, ਜਾਣੀ ਕਿ ਤੁਰੰਤ ਹੀ ਮਿਲ ਜਾਣੀ ਆ। ਪਟਵਾਰੀ ਦੇ ਪਿੱਛੇ ਭੱਜਣ ਦੀ ਲੋੜ ਨਹੀਂ। ਪਟਵਾਰੀਆਂ ਤੋਂ ਜਾਣੀ ਕਿ ਪਟਵਾਰੀਆਂ ਦਾ ਇਸ ਸਮੇਂ ਕਹਿਣ ਦਾ ਭਾਵ ਹੱਥ ਵੱਢ ਦਿੱਤੇ ਸਰਕਾਰ ਨੇ, ਕਿਉਂਕਿ ਪਹਿਲਾਂ ਤਹਿਸੀਲਦਾਰਾਂ ਨਾਲ ਕਰਨ ਜਾ ਰਹੀ ਆ, ਜਿਵੇਂ ਮੋਹਾਲੀ ਜ਼ਿਲ੍ਹੇ ਤਾਂ ਹੋਇਆ, ਤਹਿਸੀਲਦਾਰ ਨੇ ਹੁਣ ਕਿਸੇ ਦੇ ਮੱਥੇ ਹੀ ਨਹੀਂ ਲੱਗਣਾ, ਤਹਿਸੀਲਦਾਰ ਸਿਰਫ ਫੋਟੋ ਖਿਚਾਉਣ ਤੱਕ ਹੀ ਸੀਮਿਤ ਰਹੇਗਾ ਔਰ ਆਨਲਾਈਨ ਰਜਿਸਟਰੀ ਹੋਣੀ ਆ। ਇਸ ਤਹਿਸੀਲਦਾਰਾਂ ਤੋਂ ਬਾਅਦ ਚ ਹੁਣ ਪਟਵਾਰੀਆਂ ਦੁਆਲੇ ਆ ਗਈ ਹੈ ਸਰਕਾਰ, ਕਿਉਂਕਿ ਪਟਵਾਰੀ ਹੀ ਇਹ ਜਿਹੜੀ ਦੇਸ਼ ਨੂੰ ਆਜ਼ਾਦ ਹੋਇਆ ਜਦੋਂ ਦਾ, ਉਦੋਂ ਤੋਂ ਕਰਪਸ਼ਨ ਨਾਲ ਚੱਲੀ ਆ ਰਹੀ ਆ ਰੈਵਨਿਊ ਵਿਭਾਗ ਦੇ ਵਿੱਚ, ਕਿਉਂਕਿ ਪਟਵਾਰੀਆਂ ਦੇ ਨਾਲ, ਪਟਵਾਰੀਆਂ ਨੂੰ ਮੈਂ ਦੱਸਦਾ ਸੁਨੀਲ ਜੀ, ਮੈਂ ਇਹਦੇ ਵਿੱਚ ਭਾਵੇਂ ਆਪਣਾ ਮੁੱਦਾ ਹੋਰ ਆ, ਗੱਲ ਜ਼ਰੂਰੀ ਆ ਦਰਸ਼ਕਾਂ ਨੂੰ ਦੱਸਣਾ ਸੁਨੀਲ ਜੀ, ਪਟਵਾਰੀ ਨੂੰ ਮੁੱਖ ਮੰਤਰੀ ਤੱਕ ਸਲੂਟ ਮਾਰਦੇ ਮੈਂ ਖੁਦ ਦੇਖੇ ਨੇ, ਕਿਉਂਕਿ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਿ ਬੜੇ ਸੁਲਝੇ ਹੋਏ ਆ, ਉਹ ਪਟਵਾਰੀ ਸਾਹਿਬ ਕਹਿ ਕੇ ਜਾਣੀ ਕਿ ਬੁਲਾਉਂਦੇ ਸੀ, ਜਾਣੀ ਕਿ ਪਟਵਾਰੀ ਸਾਹਿਬ ਮੈਂ ਉਹਨਾਂ ਦੇ ਦਰਬਾਰ ਦੇ ਵਿੱਚ ਦੇਖਿਆ। ਤੇ ਔਰ ਜਦੋਂ ਆਮ ਤੌਰ ਤੇ ਜਨਤਾ ਦਰਸ਼ਨ ਹੁੰਦੇ ਸੀ ਉਹਨਾਂ ਦੇ, ਸੰਗਤ ਦਰਸ਼ਨ, ਉਹਦੇ ਵਿੱਚ ਕੋਈ ਪੁਰਾਣਾ ਬਜ਼ੁਰਗ ਰਿਟਾਇਰ ਪਟਵਾਰੀ ਵੀ ਦਿਖ ਜਾਂਦਾ ਸੀ ਉਹਨਾਂ ਨੂੰ, ਉਹਨਾਂ ਨੂੰ ਜਾਣਦਾ ਹੁੰਦਾ ਸੀ, ਉਹਨੂੰ ਵੀ ਕਹਿੰਦੇ ਸੀ ਪਟਵਾਰੀ ਸਾਹਿਬ ਅੱਗੇ ਆ ਜਾਓ, ਨਾਮ ਲੈ ਕੇ ਕਹਿੰਦੇ ਸੀ, ਕਿਉਂਕਿ ਪਟਵਾਰੀ ਇੰਨੇ ਮਸ਼ਹੂਰ ਸੀ, ਪਟਵਾਰੀ ਨੂੰ ਸਲੂਟ ਪੈਂਦੇ ਸੀ। ਕਿਉਂਕਿ ਇਸੇ ਤਰ੍ਹਾਂ ਹੀ ਮੈਂ ਹੁਣ ਨਾਲ ਉਹਦੀ ਘਟਨਾ ਦੱਸਦਾ, ਮੇਰੇ ਮਿੱਤਰ ਦਾ ਇੱਕ ਦਾ ਕੰਮ ਸੀਗਾ ਉੱਥੇ ਆਪਣੇ ਉੱਤਰਾਖੰਡ ਦੇ ਵਿੱਚ। ਉੱਤਰਾਖੰਡ ਦੇ ਵਿੱਚ ਉਦੋਂ ਸੀਐਮ ਖੰਡੂਰੀ ਸੀਗੀ, ਅਸੀਂ ਸੁਖਦੇਵ ਸਿੰਘ ਢੀਂਡਸਾ ਜੀ ਜਿਹੜੇ ਉਸ ਸਮੇਂ ਕੇਂਦਰੀ ਮੰਤਰੀ ਸੀ, ਤਾਂ ਉਹਨਾਂ ਤੋਂ ਫੋਨ ਕਰਾ ਕੇ ਗਏ, ਉਹ ਖੰਡੂਰੀ ਸਾਹਿਬ ਨੂੰ ਫੋਨ ਕੀਤਾ, NRI ਮੇਰਾ ਦੋਸਤ ਸੀਗਾ, ਉਹਦਾ ਜ਼ਮੀਨ ਦਾ ਡਿਸਪਿਊਟ ਸੀ। ਉੱਥੇ ਪਟਵਾਰੀ ਇੱਕ ਸਾਨੂੰ ਮਿਲਿਆ, ਪਟਵਾਰੀ ਜੋਗਾ ਸਿੰਘ ਨਾਂ ਦਾ ਪਟਵਾਰੀ ਸੀ ਰੁਦਰਪੁਰ ਦੇ ਵਿੱਚ, ਤੇ ਔਰ ਉਹਨੇ ਕਹਿੰਦਾ ਹਾਂਜੀ ਹਾਂਜੀ ਆ ਜਾਓ ਜੀ, ਪੰਜਾਬੀ ਬੋਲਦਾ ਸੀ ਔਰ ਪੰਜਾਬੀ ਸੀ ਜੋਗਾ ਸਿੰਘ, ਕਹਿੰਦਾ ਆਪਾਂ ਇੱਥੇ ਉੱਤਰਾਖੰਡ ਦਾ ਮੈਂ ਪਟਵਾਰੀ ਹਾਂ ਜੀ, ਰੁਦਰਪੁਰ ਇਲਾਕੇ ਦਾ ਦੱਸਿਆ ਉਹਨੇ। ਉਹਨੇ ਫਿਰ ਦੱਸਿਆ ਜੀ ਮੁੱਖ ਮੰਤਰੀ ਸਾਹਿਬ ਦਾ ਫੋਨ ਆਉਂਦਾ ਹੁੰਦਾ ਜੀ ਆਵੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਮੈਨੂੰ ਜੀ ਨਵੇਂ ਸਾਲ ਤੇ ਕਹਿੰਦਾ ਗਿਫਟ ਵੀ ਆਉਂਦੇ ਹੁੰਦੇ ਆ। ਤੇ ਕਿਉਂਕਿ ਉਹ ਕਹਿੰਦਾ ਜੀ ਅਸੀਂ ਬਸ ਉਹਨਾਂ ਦੀ ਜਿਹੜੀ ਪੈਲੀ ਆ, ਜ਼ਮੀਨ ਆ, ਇੱਥੇ ਹੈਗੀ ਆ ਰੁਦਰਪੁਰ ਜ਼ਿਲ੍ਹੇ ਦੇ ਵਿੱਚ, 100-150 ਏਕੜ ਸੀ ਉਸ ਸਮੇਂ। ਤੇ ਕਹਿੰਦੇ ਵੀ ਅਸੀਂ ਜੀ ਉਹਨਾਂ ਦੀ ਜ਼ਮੀਨ ਦੀਆਂ ਫਰਦਾਂ ਵਗੈਰਾ ਅਸੀਂ ਉਹਨਾਂ ਦੇ ਕਾਇਮ ਰੱਖਣੀਆਂ, ਭੇਜਣੀਆਂ ਹੁੰਦੀਆਂ ਨੇ। ਜਾਣੀ ਕਿ ਮੁੱਖ ਮੰਤਰੀ ਨੂੰ ਵੀ ਪਟਵਾਰੀ ਤੱਕ ਪੂਰੀ ਲੋੜ ਹੁੰਦੀ ਸੀਗੀ, ਕਿਉਂਕਿ ਪਟਵਾਰੀ ਦਾ ਰੁਤਬਾ ਹੀ ਸੀ। ਪਰ ਪਟਵਾਰੀ ਤਾਂ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ, ਮੋਹਾਲੀ ਔਰ ਖਰੜ, ਡੇਰਾਬੱਸੀ ਜਿਹੜੇ ਮਹਿੰਗੇ ਇਲਾਕੇ ਨੇ, ਉੱਥੇ ਲੱਗਣ ਲਈ ਪਟਵਾਰੀ ਨੂੰ ਮੁੱਖ ਮੰਤਰੀ ਦੇ ਹੁਕਮਾਂ ਤੋਂ ਬਿਨਾਂ ਨਹੀਂ ਲੱਗਦਾ ਸੀ, ਕਿਉਂਕਿ ਮੁੱਖ ਮੰਤਰੀ ਆਪਣਾ ਬੰਦਾ ਲਗਾਉਂਦਾ ਹੁੰਦੇ ਸੀਗੇ। ਪਹਿਲੇ ਦੇ ਵਿੱਚ ਦੇਖਿਆ, ਉੱਥੋਂ ਮੁੱਖ ਮੰਤਰੀ ਦੇ ਦਰਬਾਰ ਤੋਂ ਆਰਡਰ ਆਉਂਦੇ ਹੁੰਦੇ ਸੀਗੇ ਵੀ ਇਹ ਇਹਨੂੰ ਲਗਾਇਆ ਦਿੱਤਾ ਜਾਵੇ, ਇਹ ਪਟਵਾਰੀਆਂ ਨੂੰ, ਆਹ ਨੂੰ। ਜਾਣੀ ਕਿ ਕਹਿਣ ਦਾ ਭਾਵ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਇਹ ਜਿਹੜਾ ਹੈਗਾ ਪਟਵਾਰੀਆਂ ਦੇ ਹੱਥ ਕੱਟ ਕੇ ਜਿਹੜੀ ਫਰਦ ਆ, ਜਿਹੜੀ ਆਨਲਾਈਨ ਕਰ ਦਿੱਤੀ ਆ, ਇਹਦੇ ਵਿੱਚ ਸੁਨੀਲ ਜੀ ਫਰਦ ਦੇ ਵਿੱਚ ਤੀਜਾ ਸਬ ਪਾਰਟ ਜਿਹੜਾ ਆਪਾਂ ਪਹਿਲਾਂ ਤਾਂ ਹੈਗਾ ਸੀ WhatsApp ਤੇ ਵੀ ਲੈ ਸਕਦਾ, ਆਪਣਾ ਡਾਊਨਲੋਡ ਕਰ ਸਕਦਾ ਤੇ WhatsApp ਤੇ ਵੀ ਲੈ ਸਕਦਾ, ਜਮਾਬੰਦੀ ਆਪਣੇ ਸੇਵਾ ਕੇਂਦਰ ਦੇ ਵਿੱਚ ਵੀ ਜਾ ਕੇ ਲੈ ਸਕਦਾ, 1076 ਨੰਬਰ ਤੇ ਡਾਇਲ ਕਰਕੇ ਫੋਨ ਤੇ ਉਹਦੇ ਵਿੱਚ ਵੀ ਰਾਹੀਂ ਵੀ ਮੰਗਾ ਸਕਦਾ, ਆਪਣੇ ਘਰ ਹੋਮ ਡਿਲੀਵਰੀ ਵੀ ਮੰਗਾ ਸਕਦਾ ਫਰਦ।
ਜੀ।
ਯਾਨੀ ਕਿ ਇਹ ਹੈਗਾ ਇਹ ਜਿਹੜਾ ਕੀਤਾ। ਜਿਹੜਾ ਤੁਸੀਂ ਨਾਮ ਦਾ ਦੱਸਿਆ ਵੀ ਨਾਮ ਜਿਨ੍ਹਾਂ ਦੇ ਕੋਈ ਗਲਤ ਕਰੈਕਸ਼ਨ ਹੋ ਜਾਂਦੀ ਸੀ ਰਜਿਸਟਰੀ ਸਮੇਂ ਵੀ, ਚਾਹੇ ਉਹਨਾਂ ਦੇ ਨਾਮ ਦੇ, ਜਿਵੇਂ ਅਨੁਰਾਗ ਵਰਮਾ ਨੇ ਦੱਸਿਆ ਸਾਨੂੰ ਵੀ ਸੁਖਵਿੰਦਰ ਸਿੰਘ ਦੀ ਥਾਂ ਤੇ ਜੇ ਮਖਵਿੰਦਰ ਸਿੰਘ ਪੈ ਗਿਆ ਤਾਂ ਉਹਦੇ ਵਿੱਚ 25-30 ਹਜ਼ਾਰ, 50,000 ਤੱਕ ਜਿਹੜਾ ਹੈਗਾ ਤਹਿਸੀਲਦਾਰ ਦੀ ਫੀਸ ਚਲੀ ਜਾਂਦੀ ਸੀਗੀ, ਵੀ ਹੇਠਾਂ ਤੋਂ ਲੈ ਕੇ ਕਹਿੰਦੇ ਸੀ ਜੀ ਉੱਪਰ ਕਰੈਕਸ਼ਨ ਕਰਾਉਣੀ ਪੈਣੀ ਆ, ਕਿਉਂਕਿ ਕਿਸਾਨ ਜਿਹੜਾ ਹੈਗਾ ਆਮ ਤੌਰ ਤੇ ਦੇਖਦਾ ਨਹੀਂਗਾ, ਜਦੋਂ ਰਜਿਸਟਰੀ ਕਰਾਉਣੀ ਆ ਉਦੋਂ ਕਿਤੇ ਗਲਤ ਨਾਮ ਨੂਮ ਚੜ੍ਹ ਜਾਂਦਾ ਜਾਂ ਪਟਵਾਰੀ ਸਿਆਸਤ ਕਰ ਦਿੰਦੇ ਸੀ ਉਹਦੇ ਵਿੱਚ, ਫਰਦ ਦੇ ਵਿੱਚ ਸ਼ਰਾਰਤ ਥੋੜ੍ਹੀ ਜਿਹੀ ਹੋ ਜਾਂਦੀ ਆ, ਤੇ ਫਿਰ ਉਹਦੇ ਵਿੱਚ ਕਰੈਕਸ਼ਨ ਦੇ ਵਿੱਚ ਉਹ ਲੰਬਾ ਸਮਾਂ ਲਟਕਾ ਲੈਂਦੇ ਸੀ ਵੀ ਨਾਮ ਨਹੀਂ ਠੀਕ।
ਜਮਾਬੰਦੀ।
ਤਾਂ ਇਸ ਕਰਕੇ ਜਿਹੜਾ ਫਾਰਮਰ ਨੂੰ, ਕਿਸਾਨ ਨੂੰ, ਜਿਹੜਾ ਖਪਤਕਾਰ ਲੋਕ ਆ ਉਹਨਾਂ ਨੂੰ ਰਿਸ਼ਵਤ ਦੇਣ ਲਈ ਮਜਬੂਰ ਹੋਣਾ ਪੈਂਦਾ ਸੀ। ਪਰ ਹੁਣ ਜਿਹੜਾ ਹੈਗਾ ਉਹ ਵੀ ਕਰੈਕਸ਼ਨ ਵੀ ਨਾਲੋਂ ਨਾਲ ਮੁਫਤ ਕਰਨ ਨੂੰ ਦਿੱਤਾ, ਉਹ ਫਾਰਮ ਭਰਨਾ ਵਾ, OTP ਆਏਗਾ ਤੇ ਸਾਰਾ ਕੁਝ ਜਿਹੜਾ ਹੈਗਾ, ਕਿਉਂਕਿ ਨੰਬਰ ਨਾਲ ਅਟੈਚ ਹੋ ਗਈ ਆ, ਕਿਉਂਕਿ ਆਨਲਾਈਨ ਹੈਗੀਆਂ ਨੇ, ਉਹ ਵੀ ਮੁਫਤ ਹੋ ਗਈ ਆ।
ਜੀ, ਬਹੁਤ ਸਾਰੀਆਂ ਚੀਜ਼ਾਂ।
ਇਸੇ ਤਰ੍ਹਾਂ ਹੀ ਸੁਨੀਲ ਜੀ ਜਿਹੜਾ ਹੈਗਾ ਹੋਰ ਜਿਹੜਾ ਹੈਗਾ NRIs ਦੇ ਜਿਹੜਾ ਆਪਾਂ ਕਿਹਾ ਸੀ ਲੁਧਿਆਣੇ ਦੇ ਵਿੱਚ ਪਲਾਟ ਹੀ ਗਾਇਬ ਹੋ ਗਏ ਸੀਗੇ NRIਆਂ ਦੇ। NRI ਡਰਦੇ ਸੀ ਪ੍ਰਾਪਰਟੀਆਂ ਲੈਣ ਲਈ, ਕਿਉਂਕਿ ਅਮਰੀਕਾ, ਕੈਨੇਡਾ, ਇੰਗਲੈਂਡ ਵਗੈਰਾ ਦੇ ਵਿੱਚ ਆਪਣੀਆਂ ਲੋਕ ਪ੍ਰਾਪਰਟੀਆਂ ਨਿੱਜੀ ਤੌਰ ਤੇ ਨਹੀਂ ਖਰੀਦ ਸਕਦੇ, ਕਿਉਂਕਿ ਉਹ ਆਪਣੀ ਮਾਂ ਭੂਮੀ, ਜਨਮ ਭੂਮੀ ਤੇ ਜਿਹੜੇ ਪੰਜਾਬ ਦੇ ਵਿੱਚ ਇਨਵੈਸਟ ਕਰਦੇ ਆ ਉੱਥੋਂ ਕਮਾ ਕੇ, ਕਿਉਂਕਿ ਉੱਥੇ ਦਾ ਲੀਜ਼ ਤੇ ਪਲਾਟ ਮਿਲਦੇ ਆ, ਜ਼ਮੀਨਾਂ ਜਿਹੜੀਆਂ ਹੁੰਦੀਆਂ ਨੇ। ਇੱਥੇ ਜਿਹੜੀ ਹੈਗੀ ਆਪਣੀ ਜ਼ਮੀਨ ਖਰੀਦਦੇ ਆ, ਉਹ ਡਰਨ ਲੱਗੇ ਸੀ ਕਿਸਾਨ ਜਿਹੜੇ ਆਮ ਲੋਕ NRI ਆ ਉਹ, ਕਿਉਂਕਿ ਉਹ ਘਟਨਾਵਾਂ ਹੀ ਇਹੋ ਜਿਹੀਆਂ ਵਾਪਰੀਆਂ ਸੀ, ਕਬਜ਼ੇ ਹੋ ਜਾਂਦੇ ਸੀ ਉਹਨਾਂ ਦੇ। ਹੁਣ ਉਹਨਾਂ ਨੂੰ ਇੱਕ ਜਾਂ ਸਾਬਕਾ ਫੌਜੀ ਜਿਹੜੇ ਉਹ ਵਿਚਾਰੇ ਫੌਜੀ ਵੀਰ ਆ, ਜਾਂ ਉਹਨਾਂ ਨੇ ਅਨੁਰਾਗ ਵਰਮਾ ਨੇ ਦੱਸਿਆ, ਉਹ ਵੀ ਬਹੁਤ ਦਰਖਾਸਤਾਂ ਕਰਕੇ ਧੱਕੇ ਖਾਂਦੇ ਫਿਰਦੇ ਸੀਗੇ ਵੀ ਸਾਡੇ ਕਬਜ਼ੇ ਹੋ ਗਏ ਨੇ। ਤਾਂ ਹੁਣ ਜਿਹੜਾ ਉਹਨਾਂ ਮੁਲਾਜ਼ਮਾਂ ਲਈ ਜਾਂ ਜਿਹੜੇ ਲੋਕ ਸ਼ਹਿਰਾਂ 'ਚ ਰਹਿੰਦੇ ਆ, ਪਿੰਡਾਂ ਵਿੱਚ ਉਹਨਾਂ ਨੂੰ ਪਤਾ ਨਹੀਂ ਹੁੰਦਾ, ਜਿਹੜੇ ਆਮ ਤੌਰ ਤੇ ਨੌਕਰੀ ਕਰਦੇ ਨੇ ਵੀ, ਕਿਉਂਕਿ ਉਹ ਕਿਹੜਾ ਫਰਦਾਂ ਚੈੱਕ ਕਰਨਗੇ। ਹੁਣ ਉਹਨਾਂ ਨੂੰ ਇੱਕ ਵਾਰ 500 ਰੁਪਇਆ ਦੇ ਕੇ ਜਿਹੜਾ ਫੀਚਰ ਹੈਗਾ ਵੈਬਸਾਈਟ ਦੇ ਵਿੱਚ ਸਬਸਕ੍ਰਾਈਬ ਕਰਨਾ ਪਵੇਗਾ। 500 ਰੁਪਇਆ ਦੇ ਕੇ ਸਬਸਕ੍ਰਾਈਬ ਕਰ ਲਿਆ ਤਾਂ ਉਹਨਾਂ ਦਾ ਖਸਰਾ ਖੇਵਟ ਉਹਨਾਂ ਦੇ ਕੰਟਰੋਲ ਹੋ ਜਾਏਗੀ, ਔਰ ਉਹਨਾਂ ਨੂੰ ਜਦੋਂ ਵੀ ਕੋਈ ਛੇੜਛਾੜ ਕਰੇਗਾ ਉਹਦੇ ਨਾਲ, ਖਾਤੇ ਨਾਲ, ਉਹਨਾਂ ਦੀ ਜ਼ਮੀਨ ਦੇ ਪਲਾਟ ਦੇ ਜਿਹੜਾ ਹਿੱਸੇ ਦਾ, ਤਾਂ ਉਹ ਉੱਥੇ ਆਪਦਾ ਇਤਰਾਜ਼ ਲਾ ਸਕਦਾ, ਉਹ ਰੋਕ ਲਾ ਸਕਦਾ, ਉਹਦੇ ਤੁਰੰਤ ਵੀ ਮੇਰੀ ਰੋਕ ਲਾਈ ਜਾਵੇ।
ਕਿਉਂਕਿ ਪਹਿਲਾਂ ਪਤਾ ਹੀ ਨਹੀਂ ਲੱਗਦਾ ਸੀ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕਬਜ਼ੇ ਹੋ ਜਾਂਦੇ ਸੀ।
ਜੀ
ਇਹ ਜੀ ਇਸ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਆ ਬਹੁਤ ਸਾਰਾ ਜਿਹੜਾ ਹੈਗਾ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਫਾਇਦਾ ਹੋਊਗਾ।
ਜੀ
ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਕਿ ਹੁਣ ਜਿਹੜਾ ਹੈਗਾ ਤਹਿਸੀਲਦਾਰਾਂ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਪਟਵਾਰੀਆਂ ਦੇ ਹੱਥ ਜਾਣੀ ਕਿ ਪੂਰੀ ਤਰ੍ਹਾਂ ਵੱਢ ਦਿੱਤੇ ਨੇ ਜੀ।
ਜੀ ਜੀ ਤੇ ਜਟਪੁਰੀ ਸਾਹਿਬ, ਜਿੰਨੀ ਡੂੰਘਾਈ ਨਾਲ ਤੁਸੀਂ ਗੱਲਬਾਤ ਕੀਤੀ ਹੈ, ਕਈ ਕਿੱਸੇ ਵੀ ਤੁਸੀਂ ਦੱਸੇ ਨੇ ਤੇ ਆਨਲਾਈਨ ਹਰ ਇੱਕ ਸੁਵਿਧਾ ਵਰਤਮਾਨ ਦੀ ਪੰਜਾਬ ਦੀ ਸਰਕਾਰ ਦੇਣ ਦੀ ਕੋਸ਼ਿਸ਼ ਕਰ ਰਹੀ ਆ। ਫਿਲਹਾਲ ਅੱਜ ਦੇ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਕੁਝ ਅਹਿਮ ਸਵਾਲਾਂ ਦੇ ਜਵਾਬ ਦੇਣ ਲਈ ਜਟਪੁਰੀ ਸਾਹਿਬ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਿੰਘ ਜੀ।